ਇੱਕ ਝਗੜਾ ਹੋਇਆ, ਇੱਕ ਝਗੜੇ ਦਾ ਇੱਕ ਪੱਖ ਦਾ ਪਰਚਾ ਦਰਜ ਕਰ ਦਿੱਤਾ ਪੁਲਿਸ ਨੇ ਸੰਦੀਪ ਸਿੰਘ ਦੇ। ਸਾਡੀ ਇਹ ਵੀ ਸੰਦੀਪ ਸਿੰਘ ਦਾ ਕੀ ਹਾਲ ਆ, ਜਿਉਂਦਾ ਹੈ, ਉਹਦੇ ਸੱਟਾਂ ਵੱਜੀਆਂ, ਕਿਹਨੇ ਮਾਰੀਆਂ, ਕਿਹਨੇ ਹਮਲਾ ਕੀਤਾ, ਉਹਦੇ ਬਿਆਨ ਵੀ ਪੁਲਿਸ ਨੂੰ ਲੈ ਕੇ ਜਿਹੜਾ ਵੀ ਜ਼ਿੰਮੇਵਾਰ ਹੈ ਉਹ 'ਤੇ ਪਰਚਾ ਦਰਜ ਕੀਤਾ ਜਾਵੇ। ਦੂਜੀ ਗੱਲ ਵੀ ਕਿਸ ਵੀ ਹਾਲਾਤ 'ਚ ਹੈ, ਜੇ ਉਹਨਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਾ ਦਿੱਤਾ ਗਿਆ ਪੁਲਿਸ ਵਾਲਿਆਂ ਨੂੰ, ਉਹ ਦੋਸ਼ੀ ਆ, ਉਹਨਾਂ ਦਾ ਇਤਿਹਾਸ ਬੜਾ ਮਾੜਾ, ਇਹ ਸਾਰਾ ਕੁਝ ਸਾਹਮਣੇ, ਤਾਂ ਸੰਦੀਪ ਸਿੰਘ ਨੂੰ ਵੀ ਕਿਸੇ ਚੰਗੇ ਹਸਪਤਾਲ 'ਚ ਉਹਦਾ ਇਲਾਜ ਕਰਾਉਣਾ ਚਾਹੀਦਾ। ਜੋ ਸੁਣੀਆਂ ਗੱਲਾਂ ਹੈ ਕਿ ਉਹਦੇ ਬਹੁਤ ਭਾਰੀ ਕੁੱਟਮਾਰ ਕੀਤੀ ਗਈ, ਭਾਰੀ ਉਹਦੇ ਸੱਟਾਂ ਲੱਗੀਆਂ। ਕੱਲ੍ਹ ਜੋ ਅਦਾਲਤ ਨੇ ਇੱਕ ਮੈਡੀਕਲ ਬੋਰਡ ਬਣਾਇਆ, ਉਹ ਮੈਡੀਕਲ ਚੈੱਕਅਪ ਕਰਨ ਆਇਆ। ਜਿਹੜੀ ਪ੍ਰਸ਼ਾਸਨ ਆ ਉਹ ਅਦਾਲਤ ਦੇ ਹੁਕਮ ਮੰਨਣ ਨੂੰ ਵੀ ਤਿਆਰ ਨਹੀਂ। ਉਹਨਾਂ ਨੇ ਉਸ ਤੋਂ ਪਹਿਲੇ ਜੋ ਮੈਡੀਕਲ ਬੋਰਡ ਆਇਆ, ਪਤਾ ਲੱਗਿਆ ਬੋਰਡ ਆ ਰਿਹਾ, ਉਹਨਾਂ ਨੇ ਸੁਨੇਹਾ ਦਿੱਤਾ ਰਜਿੰਦਰਾ ਕਾਲਜ ਦਾ, ਅਦਾਲਤ ਦੇ ਹੁਕਮਾਂ ਨੂੰ ਵੀ ਮੰਨਣ ਤੋਂ ਇਨਕਾਰੀ ਕਰਤਾ ਤੇ ਬੋਰਡ ਨੂੰ ਇਹ ਕਹਿ ਦਿੱਤਾ ਗਿਆ ਕਿ ਉਹ ਇੱਥੇ ਨਹੀਂ, ਉਹਨੂੰ ਜੇਲ੍ਹ ਤਬਦੀਲੀ ਕਰ ਦਿੱਤੀ ਗਈ। ਸਾਡੀ ਜਾਣਕਾਰੀ ਮੁਤਾਬਕ ਅਖਬਾਰਾਂ 'ਚ ਵੀ ਅੱਜ ਤਾਂ ਆ ਚੁੱਕੀ ਆ, ਮੇਰੀ ਕੋਈ ਕੱਲ੍ਹ ਜੇਲ੍ਹ ਦੇ ਵਿੱਚ ਵੀ ਸੰਗਰੂਰੋਂ ਕੋਈ ਸੁਨੇਹਾ ਆਇਆ ਸੀ, ਉਹਨੂੰ ਸੰਗਰੂਰ ਜੇਲ੍ਹ ਵਿੱਚ ਭੇਜ ਦਿੱਤਾ ਗਿਆ। ਸਿੱਖਾਂ ਨੂੰ ਇਨਸਾਫ ਨਹੀਂ ਮਿਲ ਰਿਹਾ, ਇਹ ਗੱਲ ਕਿੱਧਰ ਨੂੰ ਜਾਏਗੀ? ਇਹ ਗੱਲ ਮੈਂ ਜ਼ਿੰਮੇਵਾਰੀ ਨਾਲ ਫੇਰ ਇੱਕ ਬੇਨਤੀ ਕਰਾਂ ਤੁਹਾਡੇ ਰਾਹੀਂ ਲੋਕਾਂ ਨੂੰ ਵੀ ਤੇ ਸਰਕਾਰ ਨੂੰ ਵੀ ਕਿ ਉਹ ਨੇਪਾਲ ਤੋਂ ਸਬਕ ਲੈਣ, ਬੰਗਲਾਦੇਸ਼ ਤੋਂ ਸਬਕ ਲੈਣ। ਇਸੇ ਤਰ੍ਹਾਂ ਜਿਹੜਾ ਸ੍ਰੀ ਲੰਕਾ 'ਚ ਵੀ ਉੱਥੇ ਰਾਸ਼ਟਰਪਤੀ ਨੂੰ ਭੱਜਣਾ ਪਿਆ। ਅਸੀਂ ਕਿੰਨਾ ਚਿਰ ਇਹ ਜ਼ੁਲਮ ਸਹਾਂਗੇ? ਅਸੀਂ ਇਹ ਜ਼ੁਲਮ ਸਹਿਣ ਨਹੀਂ ਕਰਾਂਗੇ। ਉਹ ਹਿੰਦੁਸਤਾਨ ਦੀ ਸਰਕਾਰ, ਖਾਸ ਕਰਕੇ ਮੋਦੀ, ਜਿਹੜੀ ਭਾਰਤੀ ਜਨਤਾ ਪਾਰਟੀ, ਕਾਂਗਰਸ ਦਾ ਵੀ ਕੋਈ ਫਰਕ ਨਹੀਂ, ਉਹਨੇ ਵੀ ਕੋਈ ਘੱਟ ਨਹੀਂ ਕੀਤੀ। ਇਹ ਦੇਸ਼ ਨੂੰ ਜਿਸ ਤਬਾਹੀ ਵੱਲ ਲੈ ਕੇ ਜਾ ਰਹੀ ਹੈ, ਟੋਟੇ ਟੋਟੇ ਸਿੱਖਾਂ ਨੇ, ਮੁਸਲਮਾਨਾਂ ਨੇ ਨਹੀਂ ਕਰਨਾ। ਜਿਨ੍ਹਾਂ ਨੇ ਸੰਵਿਧਾਨ ਮੰਨਣ ਤੋਂ ਇਨਕਾਰੀ ਹੋ ਗਿਆ, ਇਹਨਾਂ ਨੇ ਦੇਸ਼ ਨੂੰ ਲੀਰੋ ਲੀਰ ਕਰ ਦੇਣਾ। ਤੇ ਮੈਂ ਬੜੀ ਸੱਚੀ ਭਾਵਨਾ ਕਹਿਣਾ ਚਾਹੁੰਦਾ ਕਿ ਜਿਹੜੇ ਲੋਕਾਂ ਨੂੰ ਅੱਜ ਸੱਤਾ ਦਾ ਹੰਕਾਰ ਹੈ, ਇਹ ਸੈਂਕੜੇ ਸਾਲ ਪਹਿਲਾਂ ਗੁਲਾਮ ਰਹੇ, ਸ਼ਾਇਦ ਦੁਬਾਰਾ ਬਹੁਤ ਲੰਬਾ ਸਮਾਂ ਇਹਨਾਂ ਨੂੰ ਉਹਨਾਂ ਹਾਲਾਤਾਂ ਵੱਲ ਹੀ ਮੋਦੀ ਹੋਇਆ ਜਾਂ ਕਾਂਗਰਸ ਹੋਈ ਧੱਕ ਕੇ ਲੈ ਕੇ ਜਾ ਰਹੀ।
ਪਟਿਆਲੇ ਦੀ ਜੇਲ੍ਹ ਦੇ ਬਿਲਕੁਲ ਸਾਹਮਣੇ ਜਿਹੜੀ ਕੇਂਦਰੀ ਜੇਲ੍ਹ ਆ, ਜਿੱਥੇ ਕੁਝ ਦਿਨ ਪਹਿਲਾਂ ਸੰਦੀਪ ਸਿੰਘ ਸੰਨੀ ਸੀ। ਰਾਤ ਦਾ ਇਹ ਪਤਾ ਲੱਗ ਰਿਹਾ ਕਿ ਸੰਦੀਪ ਸਿੰਘ ਸੰਨੀ ਨੂੰ ਇੱਥੋਂ ਸੰਗਰੂਰ ਲੈ ਕੇ ਜਾਇਆ ਗਿਆ ਵਾ। ਪੁਖਤਾ ਰਿਪੋਰਟ ਨਹੀਂ ਅਜੇ ਪਤਾ ਲੱਗ ਰਿਹਾ, ਪਰ ਜੋ ਕਿਆਸ ਰਾਈਆਂ ਲੱਗ ਰਹੀਆਂ। ਸੰਦੀਪ ਸਿੰਘ ਸੰਨੀ ਦਾ ਕੁਝ ਦਿਨ ਪਹਿਲੋਂ ਜੋ ਜੇਲ੍ਹ ਦੇ ਅੰਦਰ ਆਪਸੀ ਵਿਵਾਦ ਬਣਿਆ, ਉਹਦੇ ਵਿੱਚ ਜੇ ਆਪਾਂ ਉਹਨਾਂ ਮੁਲਜ਼ਮਾਂ ਦੀ ਗੱਲ ਕਰੀਏ ਜਿਹੜੇ ਮੁਲਾਜ਼ਮ ਸੀ, ਆਪਣੇ ਸਮੇਂ ਦੇ ਮੁਲਾਜ਼ਮ, ਪਰ ਲੋਕਾਂ ਨਾਲ ਧੱਕਾ ਕੀਤਾ, ਨੌਜਵਾਨੀ ਨੂੰ ਕੋਹ ਕੋਹ ਕੇ ਮਾਰਿਆ ਤੇ ਬੜਾ ਲੰਬਾ ਸਮਾਂ ਸੰਘਰਸ਼ ਕੀਤਾ ਸਾਡੇ ਐਡਵੋਕੇਟ ਸਾਹਿਬ ਹੋਣਾ ਨੇ, ਸਜ਼ਾਵਾਂ ਦਵਾਈਆਂ ਤੇ ਸਜ਼ਾਵਾਂ ਦੇ ਵਿੱਚ ਉਹ ਮੁਲਜ਼ਮ ਬਣੇ। ਮੁਲਜ਼ਮ ਬਣਨ ਤੋਂ ਬਾਅਦ ਦੇ ਵਿੱਚ ਜਦੋਂ ਮੁਲਜ਼ਮ ਬਣ ਜਾਂਦੇ ਆ ਤੇ ਫਿਰ ਉਹਨਾਂ ਨੂੰ ਪਰੋਲਾਂ ਵੀ ਛੇਤੀ ਮਿਲਦੀਆਂ ਵਾ। ਆਪਸੀ ਤਕਰਾਰਬਾਜ਼ੀ ਹੋਈ, ਜੋ ਵੀ ਹੋਇਆ, ਉਹ ਤੋਂ ਬਾਅਦ ਵਿੱਚ ਸੰਦੀਪ ਸਿੰਘ ਸੰਨੀ ਦਾ ਅਜੇ ਤੱਕ ਪਤਾ ਨਹੀਂ ਲੱਗਾ। ਜੇ ਆਪਾਂ ਆਪਣੇ ਆਪ ਨੂੰ ਸੂਬਾ ਸਰਹੰਦ ਕਹਿੰਦਾ ਹੋਇਆ, ਉਹ ਜੇਰੇ ਇਲਾਜ ਆ, ਉਹਦੇ ਨਾਲ ਦੇ ਜੇਰੇ ਇਲਾਜ ਆ, ਪਰ ਸੰਦੀਪ ਸਿੰਘ ਸੰਨੀ ਕਿੱਥੇ ਆ? ਸਵਾਲ ਪਰਿਵਾਰ ਵੀ ਕਰ ਰਿਹਾ ਤੇ ਜਥੇਬੰਦੀਆਂ ਵੀ ਕਰ ਰਿਹਾ ਵਾ। ਸਾਡੇ ਨਾਲ ਗੁਰਦੀਪ ਸਿੰਘ ਬਠਿੰਡਾ ਜੀ ਆ, ਗੁਰਫਤਿਹ ਸਾਂਝ ਕਰਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ,
ਭਾਈ ਤੇਜਿੰਦਰ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਠਿੰਡਾ ਸਾਹਿਬ, ਕੁਝ ਪਤਾ ਲੱਗਾ ਸੰਦੀਪ ਸਿੰਘ ਸੰਨੀ ਬਾਰੇ ਕਿ ਇਸ ਜੇਲ੍ਹ ਦੇ ਵਿੱਚ ਆ ਜਿੱਥੇ ਤੁਸੀਂ ਬਾਹਰ ਪ੍ਰੋਟੈਸਟ ਕਰ ਰਹੇ ਹੋ, ਕਿ ਹੋਰ ਕਿਸੇ ਜੇਲ੍ਹ 'ਚ ਸ਼ਿਫਟ ਕਰ ਦਿੱਤਾ ਗਿਆ?
ਜਿੱਥੋਂ ਤੱਕ ਭਾਈ ਸੰਦੀਪ ਸਿੰਘ ਸੰਨੀ ਦਾ ਸਵਾਲ ਆ, ਉਸ ਤੋਂ ਪਹਿਲਾਂ ਮੈਂ ਅਕਾਲ ਚੈਨਲ ਤੇ ਤੁਹਾਡਾ ਵਿਸ਼ੇਸ਼ ਕਰਕੇ ਤੇਜਿੰਦਰ ਸਿੰਘ ਜੀ, ਬਹੁਤ ਲੰਬੇ ਸਮੇਂ ਤੋਂ ਤੁਸੀਂ ਸਿੱਖ ਕੌਮ ਦੀ ਆਵਾਜ਼ ਬਣੇ ਹੋ, ਧੰਨਵਾਦ ਕਰਦਾ। ਅਰਦਾਸ ਆ ਗੁਰੂ ਤੁਹਾਡੇ ਸਿਰ ਤੇ ਹੱਥ ਰੱਖ ਕੇ ਕੌਮ ਦੀ ਆਵਾਜ਼ ਬਣਾਈ ਰੱਖੇ। ਜਿੱਥੋਂ ਤੱਕ ਅੱਜ ਦੇ ਧਰਨੇ ਦਾ ਸੰਬੰਧ ਹੈ, ਬਹੁਤ ਸਿੱਧਾ ਸਵਾਲ ਆ, ਕੋਈ ਗੈਰ ਕਾਨੂੰਨੀ ਨਹੀਂ। ਇੱਕ ਝਗੜਾ ਹੋਇਆ, ਇੱਕ ਝਗੜੇ ਦਾ ਇੱਕ ਪੱਖ ਦਾ ਪਰਚਾ ਦਰਜ ਕਰ ਦਿੱਤਾ ਪੁਲਿਸ ਨੇ ਸੰਦੀਪ ਸਿੰਘ ਦੇ। ਸਾਡੀ ਇਹ ਵੀ ਸੰਦੀਪ ਸਿੰਘ ਦਾ ਕੀ ਹਾਲ ਆ, ਜਿਉਂਦਾ ਹੈ, ਉਹਦੇ ਸੱਟਾਂ ਵੱਜੀਆਂ, ਕਿਹਨੇ ਮਾਰੀਆਂ, ਕਿਹਨੇ ਹਮਲਾ ਕੀਤਾ, ਉਹਦੇ ਬਿਆਨ ਵੀ ਪੁਲਿਸ ਨੂੰ ਲੈ ਕੇ ਜਿਹੜਾ ਵੀ ਜ਼ਿੰਮੇਵਾਰ ਹੈ ਉਹ 'ਤੇ ਪਰਚਾ ਦਰਜ ਕੀਤਾ ਜਾਏ। ਦੂਜੀ ਗੱਲ ਵੀ ਕਿਸ ਵੀ ਹਾਲਾਤ 'ਚ ਹੈ, ਜੇ ਉਹਨਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਾ ਦਿੱਤਾ ਗਿਆ ਪੁਲਿਸ ਵਾਲਿਆਂ ਨੂੰ, ਉਹ ਦੋਸ਼ੀ ਆ, ਉਹਨਾਂ ਦਾ ਇਤਿਹਾਸ ਬੜਾ ਮਾੜਾ, ਇਹ ਸਾਰਾ ਕੁਝ ਸਾਹਮਣੇ। ਪਰ ਮੈਂ ਅੱਜ ਦੀ ਜੋ ਕਾਨੂੰਨ ਦੀ ਗੱਲ ਕਰਾਂ, ਜੇ ਉਹਨਾਂ ਨੂੰ ਦਾਖਲ ਕਰਾ ਦਿੱਤਾ ਗਿਆ ਤਾਂ ਸੰਦੀਪ ਸਿੰਘ ਨੂੰ ਵੀ ਕਿਸੇ ਚੰਗੇ ਹਸਪਤਾਲ 'ਚ ਉਹਦਾ ਇਲਾਜ ਕਰਾਉਣਾ ਚਾਹੀਦਾ। ਜੋ ਸੁਣੀਆਂ ਗੱਲਾਂ ਕਿ ਉਹਦੇ ਬਹੁਤ ਭਾਰੀ ਕੁੱਟਮਾਰ ਕੀਤੀ ਗਈ, ਭਾਰੀ ਉਹਦੇ ਸੱਟਾਂ ਲੱਗੀਆਂ। ਕੱਲ੍ਹ ਜੋ ਅਦਾਲਤ ਨੇ ਇੱਕ ਮੈਡੀਕਲ ਬੋਰਡ ਬਣਾਇਆ, ਉਹ ਮੈਡੀਕਲ ਚੈੱਕਅਪ ਕਰਨ ਆਇਆ। ਜਿਹੜੀ ਪ੍ਰਸ਼ਾਸਨ ਆ ਉਹ ਅਦਾਲਤ ਦੇ ਹੁਕਮ ਮੰਨਣ ਨੂੰ ਵੀ ਤਿਆਰ ਨਹੀਂ। ਉਹਨਾਂ ਨੇ ਉਸ ਤੋਂ ਪਹਿਲੇ ਜੋ ਮੈਡੀਕਲ ਬੋਰਡ ਆਇਆ, ਪਤਾ ਲੱਗਿਆ ਬੋਰਡ ਆ ਰਿਹਾ, ਉਹਨਾਂ ਨੇ ਸੁਨੇਹਾ ਦਿੱਤਾ ਰਜਿੰਦਰਾ ਕਾਲਜ ਦਾ, ਅਦਾਲਤ ਦੇ ਹੁਕਮਾਂ ਨੂੰ ਵੀ ਮੰਨਣ ਤੋਂ ਇਨਕਾਰੀ ਕਰਤਾ ਤੇ ਬੋਰਡ ਨੂੰ ਇਹ ਕਹਿ ਦਿੱਤਾ ਗਿਆ ਕਿ ਉਹ ਇੱਥੇ ਨਹੀਂ, ਉਹਨੂੰ ਜੇਲ੍ਹ ਤਬਦੀਲੀ ਕਰ ਦਿੱਤੀ ਗਈ। ਸਾਡੀ ਜਾਣਕਾਰੀ ਮੁਤਾਬਕ ਅਖਬਾਰਾਂ 'ਚ ਵੀ ਅੱਜ ਤਾਂ ਆ ਚੁੱਕੀ ਆ, ਮੇਰੀ ਕੋਈ ਕੱਲ੍ਹ ਜੇਲ੍ਹ ਦੇ ਵਿੱਚ ਵੀ ਸੰਗਰੂਰੋਂ ਕੋਈ ਸੁਨੇਹਾ ਆਇਆ ਸੀ, ਉਹਨੂੰ ਸੰਗਰੂਰ ਜੇਲ੍ਹ ਵਿੱਚ ਭੇਜ ਦਿੱਤਾ ਗਿਆ, ਜਿੱਥੇ ਉਹਦੀ ਹਾਲਾਤ ਆ ਜਿਹੜੇ ਉਹ ਬਹੁਤ ਗੰਭੀਰ ਬਣੇ ਹੋਏ ਆ। ਸਰਕਾਰ ਇਲਾਜ ਕਰਨ ਦੀ ਬਜਾਏ ਉਹਨੂੰ ਕੋਹ ਕੋਹ ਕੇ ਹਲਾਲ ਕਰਨ ਦੇ ਉੱਤੇ ਤੁਰੀ ਹੈ। ਇਸ ਲਈ ਮੈਂ ਇੱਕ ਕਹਿਣਾ ਚਾਹੁੰਦਾ ਕਿ ਆਹ ਸਮੁੱਚਾ ਪੰਥ, ਸਮੁੱਚੀਆਂ ਕਿਸਾਨ ਜਥੇਬੰਦੀਆਂ, ਇਹ ਵੀ ਪੰਥ ਦਾ ਹਿੱਸਾ ਪਏ, ਇਹਨਾਂ ਦੇ ਕਿਸਾਨਾਂ ਤੌਰ ਤੇ ਲੜ ਰਹੇ ਆ। ਅਸੀਂ ਜਿਹੜੀ ਇਨਸਾਫ ਦੀ ਲੜਾਈ ਹੈ ਇਹਨੂੰ ਜਾਰੀ ਰੱਖਾਂਗੇ। ਦੂਜੀ ਗੱਲ, ਜੇ ਸਰਕਾਰ ਨੂੰ ਜਾਂ ਪੁਲਿਸ ਨੂੰ ਕਾਨੂੰਨ ਦੇ ਉੱਤੇ ਭਰੋਸਾ ਨਹੀਂ ਰਿਹਾ, ਅਦਾਲਤਾਂ ਦੇ ਉੱਤੇ ਭਰੋਸਾ ਨਹੀਂ ਰਿਹਾ, ਫਿਰ ਜਿਹੜੇ ਲੋਕ ਲੜ ਰਹੇ ਆ ਉਹ ਭਰੋਸਾ ਕਿਵੇਂ ਕਰਨ? ਕਿ ਉਹ ਵੀ ਸਿੱਧੇ ਤੌਰ ਤੇ ਜਿਵੇਂ ਭਾਈ ਸੰਦੀਪ ਸਿੰਘ ਨੇ ਜਾਂ ਕਿਵੇਂ ਝਗੜਾ ਹੋਇਆ ਉਹਨਾਂ ਨੂੰ ਪਤਾ, ਜਾਂ ਹੋਰ ਕਈ ਵਾਰੀ ਸਿੱਖਾਂ ਨੇ ਖੁਦ ਇਨਸਾਫ ਲਿਆ, ਕਿ ਸਿੱਖ ਵੀ ਇਸ ਰਸਤੇ ਦੇ ਉੱਤੇ ਤੁਰਨ ਜਾਂ 84 ਵਾਲੇ ਰਸਤੇ ਦੇ ਉੱਤੇ ਸਰਕਾਰ ਤੋਰਨੀ ਚਾਹੁੰਦੀ ਹੈ।
ਮੈਂ ਬੜੀ ਗੰਭੀਰਤਾ ਨਾਲ ਤੇ ਜ਼ਿੰਮੇਵਾਰੀ ਨਾਲ ਇਹ ਗੱਲ ਕਹਿਣਾ ਚਾਹੁੰਦਾ ਕਿ ਜਿਹੜੇ ਰਸਤੇ ਤੇ ਗੈਰ ਕਾਨੂੰਨੀ ਢੰਗ ਨਾਲ, ਗੈਰ ਸੰਵਿਧਾਨਕ ਢੰਗ ਨਾਲ ਸਰਕਾਰ ਤੁਰੀ ਹੈ, ਇਹ ਹਾਲਾਤ ਉਹ ਬਣਾਉਣਾ ਚਾਹੁੰਦੀ ਹੈ 84 ਵਾਲੇ ਕਿ ਸਿੱਖ ਆਪਣਾ ਖੁਦ ਇਨਸਾਫ ਲੈਣ। ਧੰਨਵਾਦ ਜੀ। ਵਾਹਿਗੁਰੂ ਖਾਲਸਾ।
ਬਠਿੰਡਾ ਸਾਹਿਬ, ਜਿਹੜੇ ਅੱਜ ਦੇ ਮੁਲਜ਼ਮ ਆ, ਉਹ ਕਿਤੇ ਮੁਲਾਜ਼ਮ ਸੀ, ਪਰ ਮੁਲਾਜ਼ਮ ਹੁੰਦੇ ਉਹਨਾਂ ਆਪਣੀਆਂ ਜ਼ਿੰਮੇਵਾਰੀਆਂ ਤਨਦੇਹੀ ਨਾਲ ਨਹੀਂ ਨਿਭਾਈਆਂ। ਨੌਜਵਾਨੀ ਦਾ ਘਾਣ ਕੀਤਾ, ਸਾਡੀਆਂ ਧੀਆਂ ਭੈਣਾਂ ਦੀ ਬੇਅਦਬੀਆਂ ਕੀਤੀਆਂ। ਉਦੋਂ ਤੇ ਇਹ ਪਤਾ ਲੱਗਦਾ ਸੀ ਕਿ ਨੌਜਵਾਨੀ ਨੂੰ ਵਿੱਚੋਂ ਪਾੜਤਾ ਜਾਂਦਾ ਸੀ, ਇੱਕ ਗੱਡੀ ਨੂੰ ਉਧਰੋਂ ਬੰਨ੍ਹਣਾ, ਇੱਕ ਨੂੰ ਉਧਰੋਂ ਬੰਨ੍ਹਣਾ ਤੇ ਵਿੱਚੋਂ ਪਾੜ ਦੇਣਾ। ਤੇ ਉਹ ਤੋਂ ਬਾਅਦ ਦੇ ਵਿੱਚ ਇੰਨਾ ਤਸ਼ੱਦਦ ਕਰਨ ਤੋਂ ਬਾਅਦ 'ਚ ਬੜੇ ਲੰਬਾ ਸਮਾਂ ਲੜਾਈ ਲੜੀ ਗਈ ਤੇ ਜਿਹੜਾ ਆਪਣੇ ਆਪ ਨੂੰ ਸੂਬਾ ਸਰਹੰਦ ਦੱਸਦਾ ਸੀ, ਉਹਦੇ ਨਾਲ ਜਿੰਨੇ ਵੀ ਸੀ, ਉਹਨਾਂ ਨੂੰ ਸਜ਼ਾਵਾਂ ਹੁੰਦੀਆਂ, ਪਰ ਸਜ਼ਾਵਾਂ ਵੀ ਨਾਮ ਮਾਤਰ ਹੋਈਆਂ। ਕੀ ਲੱਗਦਾ ਇੱਥੇ ਪ੍ਰਸ਼ਾਸਨ ਦਾ ਰੋਲ ਕਿਵੇਂ ਦਾ ਲੱਗਦਾ ਤੁਹਾਨੂੰ?
ਇਹ ਪ੍ਰਸ਼ਾਸਨ ਜਾਂ ਸਰਕਾਰ ਆ ਜਿਹੜਾ ਰੋਲ ਆ, ਉਹਨੇ ਸਾਰਾ ਕੁਝ ਕਰਾਇਆ। ਕੁਛ ਨਾ ਕੁਛ, ਕੁਛ ਹੱਦ ਤੱਕ 100 ਚੋਂ 1% ਲੈ ਲਓ, ਅੱਧਾ ਪਰਸੈਂਟ ਕੁਛ ਅਦਾਲਤਾਂ ਨੇ ਇਨਸਾਫ ਦੇਣ ਦੀ ਗੱਲ ਕੀਤੀ ਹੈ, ਪਰ ਸਰਕਾਰ ਹੀ ਜ਼ਿੰਮੇਵਾਰ ਹੈ। ਸਿੱਖਾਂ ਨੂੰ ਇਨਸਾਫ ਨਹੀਂ ਮਿਲ ਰਿਹਾ। ਇਹ ਗੱਲ ਕਿੱਧਰ ਨੂੰ ਜਾਏਗੀ? ਇਹ ਗੱਲ ਮੈਂ ਜ਼ਿੰਮੇਵਾਰੀ ਨਾਲ ਫੇਰ ਇੱਕ ਬੇਨਤੀ ਕਰਾਂ ਤੁਹਾਡੇ ਰਾਹੀਂ ਲੋਕਾਂ ਨੂੰ ਵੀ ਤੇ ਸਰਕਾਰ ਨੂੰ ਵੀ, ਕਿ ਉਹ ਨੇਪਾਲ ਤੋਂ ਸਬਕ ਲੈਣ, ਬੰਗਲਾਦੇਸ਼ ਤੋਂ ਸਬਕ ਲੈਣ। ਇਸੇ ਤਰ੍ਹਾਂ ਜਿਹੜਾ ਸ੍ਰੀ ਲੰਕਾ 'ਚ ਵੀ ਉੱਥੇ ਰਾਸ਼ਟਰਪਤੀ ਨੂੰ ਭੱਜਣਾ ਪਿਆ। ਅਸੀਂ ਕਿੰਨਾ ਚਿਰ ਇਹ ਜ਼ੁਲਮ ਸਹਾਂਗੇ? ਅਸੀਂ ਇਹ ਜ਼ੁਲਮ ਸਹਿਣ ਨਹੀਂ ਕਰਾਂਗੇ। ਜੋ ਕੁਝ ਵੀ ਅੱਗੇ ਸਾਰੇ ਰਲ ਮਿਲ ਕੇ ਕਾਨੂੰਨ ਮੁਤਾਬਕ, ਜੇ ਸਰਕਾਰ ਨੇ ਕਾਨੂੰਨ ਕੋਈ ਲਾਗੂ ਹੀ ਨਹੀਂ ਕਰਨਾ, ਫਿਰ ਉਹੋ ਜਿਹੇ ਹਾਲਾਤਾਂ ਬਾਰੇ ਸਾਰੇ ਪੰਥ ਵਿਚਾਰੇਗਾ। ਧੰਨਵਾਦ ਜੀ।
ਜੇ ਪੁਲਿਸ ਵਾਲਿਆਂ ਨੂੰ ਛੇਤੀ ਜਿਹੜੀ ਸਜ਼ਾ ਪੂਰੀ ਹੋਣ ਤੋਂ ਬਾਅਦ ਪਰੋਲ ਮਿਲ ਜਾਂਦੀ ਆ, ਤੇ ਬੰਦੀ ਸਿੰਘਾਂ ਦੀਆਂ 32-32 ਸਾਲਾਂ, 35-35 ਸਾਲਾਂ, 30-30 ਸਾਲਾਂ ਹੋ ਗਏ, ਉਹਨਾਂ ਦੀਆਂ ਪਰੋਲਾਂ ਕਿੱਥੇ ਰੁਕੀਆਂ ਹੋਈਆਂ?
ਬੇਈਮਾਨੀ ਤੇ, ਸਰਕਾਰ ਦੀ ਬੇਈਮਾਨੀ ਤੇ, ਧੱਕੇਸ਼ਾਹੀ ਤੇ, ਗੈਰ ਸੰਵਿਧਾਨਕ ਗੱਲਾਂ ਤੇ। ਕੋਈ ਕਾਰਨ ਨਹੀਂ, ਕੋਈ ਕਾਨੂੰਨ ਨਹੀਂ। ਕਾਨੂੰਨ ਨੇ ਇੱਕ ਸਜ਼ਾ ਦੇਤੀ, ਉਹ ਸਜ਼ਾ ਪੂਰੀ ਹੋ ਗਈ, ਫਿਰ ਰਿਹਾਅ ਕਿਉਂ ਨਹੀਂ ਕੀਤੇ ਜਾਂਦੇ? ਪਰੋਲ ਤਾਂ ਛੋਟੀ ਗੱਲ ਹੈ। ਜਿਹੜੀ ਉਮਰ ਕੈਦ ਆ, ਉਹ ਆਮ ਤੌਰ ਤੇ 12 ਤੋਂ 14 ਸਾਲ ਤੋਂ ਸਾਰੇ ਦੁਨੀਆ ਦੇ ਬੰਦੇ ਰਿਹਾਅ ਹੁੰਦੇ। ਜੇ ਰਾਜੀਵ ਗਾਂਧੀ ਦੇ ਕਾਤਲ ਰਿਹਾਅ ਹੋਏ, ਸਿੱਖਾਂ ਨੂੰ ਕਿਉਂ ਨਹੀਂ ਰਿਹਾਅ ਕੀਤਾ ਜਾ ਰਿਹਾ? ਇਸ ਲਈ
ਮਨੁੱਖੀ ਅਧਿਕਾਰਾਂ ਦੀ ਗੱਲ ਹੁੰਦੀ ਆ, ਮਨੁੱਖੀ ਅਧਿਕਾਰ ਸਿੱਖਾਂ ਵਾਸਤੇ ਕੁਝ ਵੱਖਰਾ ਹੋ ਜਾਂਦਾ ਜਾਂ ਆਮ ਲੋਕਾਂ ਵਾਸਤੇ ਕੋਈ ਵੱਖਰਾ ਹੋ ਜਾਂਦਾ। ਮਨੁੱਖੀ ਅਧਿਕਾਰਾਂ ਦੀ ਗੱਲ ਕਰੀਏ ਤੇ ਸਾਰਿਆਂ ਵਾਸਤੇ ਸਾਂਝਾ ਹੋਣਾ ਚਾਹੀਦਾ। 1980-90 ਦਾ ਦਹਾਕਾ ਲਾ ਲਓ, ਅੱਜ ਦਾ ਦਹਾਕਾ ਲਾ ਲਓ, ਪੇਜ ਬੰਦ ਹੋਣ ਡਏ ਆ। ਜੇ ਕੋਈ ਆਵਾਜ਼ ਚੁੱਕਦਾ, ਉਹਨੂੰ ਦਬਾਇਆ ਜਾਂਦਾ ਵਾ, ਪ੍ਰਸ਼ਾਸਨ ਵੱਲੋਂ ਉਹਨਾਂ ਤੇ ਸਜ਼ਾਵਾਂ ਦਿੱਤੀਆਂ ਜਾਂਦੀਆਂ ਵਾ। ਕੀ ਲੱਗਦਾ ਤੁਹਾਨੂੰ, ਮਨੁੱਖੀ ਅਧਿਕਾਰ ਸਿੱਖਾਂ ਵਾਸਤੇ ਕਿੱਥੇ?
ਜਿੱਥੋਂ ਤੱਕ ਮਨੁੱਖੀ ਅਧਿਕਾਰ ਸੰਵਿਧਾਨ ਦਾ ਇੱਕ ਹਿੱਸਾ ਹੈ, ਮੁੱਖ ਹਿੱਸਾ ਹੈ। ਜਿਹੜਾ ਸੰਵਿਧਾਨ ਆ, ਉਹ 140 ਕਰੋੜ ਲੋਕਾਂ ਲਈ ਹੈ, ਪਰ ਇਹ ਕੇਵਲ ਇੱਥੋਂ ਦੀ ਬਹੁ ਗਿਣਤੀ ਲਈ ਉਹ ਸੰਵਿਧਾਨ ਲਾਗੂ ਕੀਤਾ ਜਾਂਦਾ, ਜੋ ਕੁਛ ਰਿਆਇਤਾਂ ਹੈ। ਜਿਹੜੀਆਂ ਘੱਟ ਗਿਣਤੀਆਂ, ਸਿੱਖ ਆ, ਮੁਸਲਮਾਨ ਆ, ਕਿਤੇ ਕੋਈ ਨਕਸਲੀ ਕਹਿ ਕੇ ਗੋਲੀਆਂ ਮਾਰ ਦਿੱਤੀਆਂ, 10-10 ਬੰਦੇ ਰੋਜ਼ ਮਾਰੇ ਜਾ ਰਹੇ ਆ। ਜੋ ਸੰਘਰਸ਼ੀਲ ਲੋਕ ਆ ਤੇ ਜੋ ਘੱਟ ਗਿਣਤੀਆਂ, ਉਹਨਾਂ ਲਈ ਕੋਈ ਇਹ ਸੰਵਿਧਾਨ ਨਹੀਂ, ਇੱਕ ਤਾਨਾਸ਼ਾਹੀ ਰਾਜ ਹੈ। ਤਾਨਾਸ਼ਾਹੀ ਰਾਜ ਦਾ ਜੋ ਅੰਤ ਹੁੰਦਾ ਹੈ ਰਿਹਾ ਪਹਿਲਾਂ ਵੀ, ਭਾਵੇਂ ਉਹ ਹਿਟਲਰ ਦਾ ਸੀ, ਭਾਵੇਂ ਨਪੋਲੀਅਨ ਦਾ ਸੀ। ਪਿਛਲੇ ਸਮੇਂ ਨੂੰ ਛੱਡੋ, ਕੁਝ ਸਾਲਾਂ ਦੇ ਵਿੱਚ ਹੀ ਕਰਨਲ ਗਦਾਫੀ ਦਾ ਹਾਲ ਲੈ ਲਓ। ਉਹ ਹਿੰਦੁਸਤਾਨ ਦੀ ਸਰਕਾਰ, ਖਾਸ ਕਰਕੇ ਮੋਦੀ, ਜਿਹੜੀ ਭਾਰਤੀ ਜਨਤਾ ਪਾਰਟੀ, ਕਾਂਗਰਸ ਦਾ ਵੀ ਕੋਈ ਫਰਕ ਨਹੀਂ, ਉਹਨੇ ਵੀ ਕੋਈ ਘੱਟ ਨਹੀਂ ਕੀਤੀ। ਇਹ ਦੇਸ਼ ਨੂੰ ਜਿਸ ਤਬਾਹੀ ਵੱਲ ਲੈ ਕੇ ਜਾ ਰਹੀ ਹੈ, ਟੋਟੇ ਟੋਟੇ ਸਿੱਖਾਂ ਨੇ, ਮੁਸਲਮਾਨਾਂ ਨੇ ਨਹੀਂ ਕਰਨਾ। ਜਿਨ੍ਹਾਂ ਨੇ ਸੰਵਿਧਾਨ ਮੰਨਣ ਤੋਂ ਇਨਕਾਰੀ ਹੋ ਗਿਆ, ਇਹਨਾਂ ਨੇ ਦੇਸ਼ ਨੂੰ ਲੀਰੋ ਲੀਰ ਕਰ ਦੇਣਾ। ਤੇ ਮੈਂ ਬੜੀ ਸੱਚੀ ਭਾਵਨਾ ਕਹਿਣਾ ਚਾਹੁੰਦਾ ਕਿ ਜਿਹੜੇ ਲੋਕਾਂ ਨੂੰ ਅੱਜ ਸੱਤਾ ਦਾ ਹੰਕਾਰ ਹੈ, ਇਹ ਸੈਂਕੜੇ ਸਾਲ ਪਹਿਲਾਂ ਗੁਲਾਮ ਰਹੇ, ਸ਼ਾਇਦ ਦੁਬਾਰਾ ਬਹੁਤ ਲੰਬਾ ਸਮਾਂ ਇਹਨਾਂ ਨੂੰ ਉਹਨਾਂ ਹਾਲਾਤਾਂ ਵੱਲ ਹੀ ਮੋਦੀ ਹੋਇਆ ਜਾਂ ਕਾਂਗਰਸ ਹੋਈ, ਧੱਕ ਕੇ ਲੈ ਕੇ ਜਾ ਰਹੀ।
ਝੂਠੇ ਪੁਲਿਸ ਮੁਕਾਬਲਿਆਂ ਦੀ ਗੱਲ ਹੁੰਦੀ ਆ ਤੇ ਝੂਠੇ ਪੁਲਿਸ ਮੁਕਾਬਲੇ ਜਿਨ੍ਹਾਂ ਨੇ ਬਣਾਏ ਸੀ, ਅੱਜ ਬਹੁਤ ਲੰਬੇ ਸਮੇਂ ਬਾਅਦ ਸਜ਼ਾਵਾਂ ਹੋਣੀਆਂ। ਹੁਣ ਵੀ ਨੌਜਵਾਨਾਂ ਦੇ ਐਨਕਾਊਂਟਰ ਹੋ ਰਹੇ ਆ। ਇੱਕ ਘਟਨਾ ਤੁਸੀਂ ਵੀ ਸੁਣੀ ਹੋਊਗੀ, 5 ਸਾਲ ਦੇ ਬੱਚੇ ਦੇ ਨਾਲ ਇੱਕ ਭਈਆ ਬਦਫੈਲੀ ਕਰਦਾ ਵਾ ਤੇ ਉਹਦੇ ਵਾਸਤੇ ਸਿਕਿਉਰਿਟੀ ਉਸ ਇਲਾਕੇ 'ਚ ਲਾ ਦਿੱਤੀ ਜਾਂਦੀ ਆ। ਐਨਕਾਊਂਟਰ ਉਸ ਭਈਏ ਦਾ ਨਹੀਂ ਹੋਇਆ, ਕਿਉਂਕਿ ਇੰਨਾ ਕੁਕਰਮ ਕੀਤਾ ਹੋਵੇ, ਉਹਨੂੰ ਬੇਸ਼ੱਕ ਜੇਲ੍ਹ ਦੇ ਵਿੱਚ ਇਸ ਟਾਈਮ ਦੇ ਉੱਤੇ ਕਿਹੋ ਜਿਹੀ ਸਜ਼ਾ ਮਿਲਦੀ ਤਾਂ ਆਉਣ ਵਾਲਾ ਸਮਾਂ ਦੱਸੂਗਾ। ਪਰ ਜੇ ਦੂਜੇ ਪਾਸੇ ਨੌਜਵਾਨੀ ਕੋਈ ਗਲਤ ਕੰਮ ਕਰਦੀ ਆ ਤਾਂ ਉਹਨੂੰ ਸਜ਼ਾ ਦੇਣ ਦੀ ਬਜਾਏ ਉਹਨੂੰ ਐਨਕਾਊਂਟਰ ਕਰ ਦਿੱਤਾ ਜਾਂਦਾ।
ਤੇ ਗਲਤ ਵੀ ਕੀ ਹੈ? ਵੇਖੋ, ਜੇ ਇੱਕ ਪਾਸੇ ਕਹਿੰਦੇ ਵੀ ਸ਼ਾਂਤਮਈ, ਸੁਪਰੀਮ ਕੋਰਟ ਕਹਿੰਦੀ ਹੈ ਖਾਲਿਸਤਾਨ ਕਹਿ ਸਕਦੇ ਆ, ਇੱਕ ਪਾਸੇ ਇੱਕ ਬੰਦਾ ਖਾਲਿਸਤਾਨ ਦਾ ਨਾਅਰਾ ਲਿਖਿਆ, ਉਹਦੇ ਗੋਲੀ ਮਾਰ ਦਿੱਤੀ ਜਾਂਦੀ ਹੈ। ਇਹ ਸਿੱਧੇ ਤੌਰ ਤੇ ਸਰਕਾਰ ਨੂੰ ਸੰਵਿਧਾਨ ਤੋਂ, ਕਾਨੂੰਨ ਤੋਂ ਵਿਸ਼ਵਾਸ ਉੱਠ ਗਿਆ। ਉਹ ਗੋਲੀ ਦੇ ਨਾਲ ਆਪਣਾ ਦਬਾ ਕੇ ਰੱਖਣਾ ਚਾਹੁੰਦੀ ਹੈ। ਇਹ ਹੁਣ ਪੰਥ ਨੇ, ਸਾਰੀਆਂ ਜਥੇਬੰਦੀਆਂ ਨੇ, ਦਲਿਤਾਂ ਨੇ, ਮਿਨੋਰਟੀ ਨੇ, ਜਿਹੜੀਆਂ ਖੱਬੀਆਂ ਧਿਰਾਂ ਨੇ, ਇਕੱਠੇ ਹੋ ਕੇ ਲੜਾਈ ਲੜਨੀ ਪੈਣੀ ਹੈ। ਤੇ ਮੈਨੂੰ ਉਮੀਦ ਹੈ ਕਿ ਇਹ 'ਚ ਜਿੱਤ ਲੋਕਾਂ ਦੀ ਹੋਏਗੀ, ਇਹਨਾਂ ਜਾਬਰਾਂ ਦੇ ਆਪਣੇ ਪਾਪ ਹੀ ਲੈ ਕੇ ਬਹਿ ਜਾਣਗੇ।
ਕੇਂਦਰੀ ਜੇਲ੍ਹ ਦੇ ਬਾਹਰ ਬੈਠੇ ਹੋਏ ਇਸ ਟਾਈਮ ਦੇ ਉੱਤੇ ਰੋਡ ਬੰਦ ਕਰ ਦਿੱਤੇ ਗਏ। ਅਗਲੀ ਰਣਨੀਤੀ ਬਠਿੰਡਾ ਸਾਹਿਬ ਕੀ ਹੋ ਸਕਦੀ ਹੈ?
ਅਗਲੇ ਵੇਖੋ, ਜਿੱਥੋਂ ਤੱਕ ਅੱਜ ਦਾ ਧਰਨਾ ਸੀ ਬਹੁਤ ਲੰਬਾ ਜਾਂ ਪੱਕਾ ਨਹੀਂ ਲਾਵਾਂਗੇ। ਇਹ ਤੋਂ ਬਾਅਦ ਮੀਟਿੰਗ ਕਰਕੇ ਸੰਘਰਸ਼ ਲਗਾਤਾਰ ਜਾਰੀ ਰਹੇਗਾ। ਕਿਵੇਂ ਹੋਏਗਾ, ਉਹ ਅਸੀਂ ਬੈਠ ਕੇ ਬਾਅਦ ਚ ਐਲਾਨ ਕਰਾਂਗੇ। ਅੱਜ ਪੱਕਾ ਧਰਨਾ ਨਹੀਂ ਲਾਏਗਾ।
ਧੰਨਵਾਦ ਜੀ। ਸਰਦਾਰ ਗੁਰਦੀਪ ਸਿੰਘ ਬਠਿੰਡਾ ਜੀ ਸਾਡੇ ਨਾਲ ਸੀ। ਉਹਨਾਂ ਨੇ ਕਿਹਾ ਜੀ ਅੱਜ ਦਾ ਧਰਨਾ ਸੰਕੇਤਕ ਧਰਨਾ ਹੋਊਗਾ। ਉਹ ਧਰਨਾ ਲੱਗ ਚੁੱਕਾ ਵਾ ਇਸ ਟਾਈਮ ਦੇ ਉੱਤੇ, ਕਹਿੰਦੇ ਸੰਕੇਤਕ ਧਰਨਾ ਹੋਊਗਾ, ਪਰ ਜੋ ਪ੍ਰੋਗਰਾਮ ਉਲੀਕ ਕੇ ਉਹ ਤੋਂ ਬਾਅਦ ਦੇ ਵਿੱਚ ਪ੍ਰੋਗਰਾਮ ਕੀਤਾ ਜਾਊਗਾ, ਉਹ ਅਣਮਿੱਥੇ ਸਮੇਂ ਵਾਸਤੇ ਵੀ ਧਰਨਾ ਲਾ ਸਕਦੇ ਹਾਂ ਅਸੀਂ। ਇਹ ਤਸਵੀਰਾਂ ਕੇਂਦਰੀ ਜੇਲ੍ਹ ਦੇ ਸਾਹਮਣੇ ਦੀਆਂ ਤਸਵੀਰਾਂ ਵਾ। ਕੇਂਦਰੀ ਜੇਲ੍ਹ ਦੇ ਸਾਹਮਣੇ ਜਿਹੜੇ ਕਿ ਚੱਲਿਆ ਹੋਇਆ ਕਾਫਲਾ ਸੀ ਗੁਰਦੁਆਰਾ ਦੂਖ ਨਿਵਾਰਨ ਸਾਹਿਬ ਤੋਂ, ਉਹ ਕੇਂਦਰੀ ਜੇਲ੍ਹ ਦੇ ਬਾਹਰ ਪਹੁੰਚ ਚੁੱਕਾ ਵਾ। ਆਣ ਕੇ ਪ੍ਰੋਟੈਸਟ ਚਾਲੂ ਹੋ ਚੁੱਕਾ ਵਾ। ਪ੍ਰੋਟੈਸਟ ਸੰਦੀਪ ਸਿੰਘ ਸੰਨੀ ਨੂੰ ਪਰਿਵਾਰ ਨਾਲ ਮਿਲਾਉਣ ਦੀ ਗੱਲ ਹੋ ਰਹੀ ਹੈ ਕਿ ਪਰਿਵਾਰ ਨੂੰ ਸੰਦੀਪ ਸਿੰਘ ਸੰਨੀ ਦੇ ਨਾਲ ਕਿਉਂ ਨਹੀਂ ਮਿਲਾਇਆ ਜਾ ਰਿਹਾ। 80 ਤੋਂ 90 ਦੇ ਦਹਾਕੇ ਜਦੋਂ ਗੱਲ ਕਰਦੇ ਆ ਤੇ ਉਦੋਂ ਦੇ ਮੁਲਾਜ਼ਮ ਤੇ ਹੁਣ ਮੁਲਜ਼ਮ ਬਣ ਚੁੱਕੇ ਆ, ਉਹਨਾਂ ਨੂੰ ਸਜ਼ਾਵਾਂ ਹੋਈਆਂ। ਜੇਲ੍ਹ ਦੇ ਵਿੱਚ ਤਕਰਾਰ ਹੋਈ, ਸੰਦੀਪ ਸਿੰਘ ਸੰਨੀ ਦੇ ਨਾਲ ਝਗੜਾ ਹੋਇਆ, ਜੋ ਆਪਸ ਵਿੱਚ ਤਕਰਾਰ ਤੋਂ ਬਾਅਦ ਦੇ ਵਿੱਚ ਜਿੱਥੇ ਇੱਕ ਪਾਸੇ ਮੁਲਜ਼ਮ ਸੀ, ਉਹਨਾਂ ਮੁਲਜ਼ਮਾਂ ਨੂੰ ਸੱਟਾਂ ਲੱਗਦੀਆਂ ਵਾ ਤੇ ਜੇਰੇ ਇਲਾਜ ਆ, ਪਰ ਸੰਦੀਪ ਸਿੰਘ ਸੰਨੀ ਦਾ ਅਜੇ ਪਤਾ ਨਹੀਂ ਲੱਗ ਰਿਹਾ। ਕਹਿੰਦੇ ਪਰਿਵਾਰ ਬਾਰ-ਬਾਰ ਕਹਿ ਰਿਹਾ ਕਿ ਸਾਨੂੰ ਮਿਲਣ ਦਿੱਤਾ ਜਾਵੇ, ਸਾਨੂੰ ਪਤਾ ਲੱਗੇ ਕਿ ਸੰਦੀਪ ਸਿੰਘ ਸੰਨੀ ਦੇ ਹਾਲਾਤ ਕੀ ਆ, ਪਰ ਉਹ ਕੁਝ ਨਹੀਂ ਪਤਾ ਲੱਗ ਰਿਹਾ। ਉਹ ਤੋਂ ਬਾਅਦ ਵਿੱਚ ਅੱਜ ਜਥੇਬੰਦੀਆਂ ਨੇ ਸੰਘਰਸ਼ ਵਿੱਢ ਦਿੱਤਾ ਵਾ। ਇਸ ਟਾਈਮ ਪਟਿਆਲਾ ਦੀ ਕੇਂਦਰੀ ਜੇਲ੍ਹ ਆ ਜਿਹੜੇ, ਉਹਦੇ ਬਿਲਕੁਲ ਸਾਹਮਣੇ ਪ੍ਰੋਟੈਸਟ ਚਾਲੂ ਹੋ ਚੁੱਕਾ ਵਾ। ਪ੍ਰੋਟੈਸਟ ਉਹ ਕਹਿੰਦੇ ਸੰਕੇਤਕ ਹੋਊਗਾ, ਪਰ ਸੰਕੇਤਕ ਪ੍ਰੋਟੈਸਟ ਤੋਂ ਬਾਅਦ ਦੇ ਵਿੱਚ ਅਸੀਂ ਲੰਬੇ ਸਮੇਂ ਵਾਸਤੇ ਸੰਘਰਸ਼ ਜਾਰੀ ਰੱਖ ਸਕਦੇ ਹਾਂ।